ਵਾਹਿਗੁਰੂ ਨਾਮ ਵਾਹਿਗੁਰੂ। ਉਹਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਸ੍ਰੀ ਵਾਹਿਗੁਰੂ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ ਜੀ ਦਾ ਧਿਆਨ ਕਰਕੇ ਬੋਲੋ ਜੀ ਸ੍ਰੀ ਵਾਹਿਗੁਰੂ। ਪਿਰਥਲੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚੇਤੇ ਆਵੇ, ਚੇਤੇ ਆਵਣ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਖਿਆ ਰਿਆਇਤ। ਤੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ। ਵਾਹਿਗੁਰੂ।
ਆ ਕਿੱਦਾਂ ਦਾ ਭਾਜੀ ਉਪਰਾਲਾ ਕੀਤਾ ਰਿਹਾ, ਛਬੀਲਾਂ ਦੀ ਸੇਵਾ ਕੀਤੀ ਜਾ ਰਹੀ?
ਬਹੁਤ ਵਧੀਆ ਭਾਜੀ, ਠੀਕ ਹੈ, ਵਧੀਆ ਲੱਗ ਰਿਹਾ।
ਉਪਰਾਲੇ ਲੱਗਦੇ ਹੋਣੇ ਰਹਿਣੇ ਚਾਹੀਦੇ, ਸੇਵਾਵਾਂ ਸਾਰੀ ਸੰਗਤ ਨੂੰ ਕਰਦੇ ਰਹਿਣਾ ਚਾਹੀਦਾ।
ਬਿਲਕੁਲ ਜੀ, ਕਰਨਾ ਚਾਹੀਦਾ ਸਾਰਿਆਂ ਨੂੰ। ਇਹ ਪੰਜਾਬ ਦੀ ਧਰਤੀ ਆ, ਇੱਥੇ ਹੁੰਦਾ ਰਹਿੰਦਾ ਆ।
ਗੁਰੂਆਂ ਨੂੰ ਯਾਦ ਕੀਤਾ ਜਾਂਦਾ।
ਗੁਰੂ ਪੀਰਾਂ ਦੀ ਧਰਤੀ ਹੈ ਇਹ। ਬਹੁਤ ਵਧੀਆ ਲੱਗਾ ਸਾਨੂੰ, ਮਤਲਬ ਕਿ ਸਾਰੇ ਵੀਰ ਭਰਾ ਜਿਸ ਤਰ੍ਹਾਂ ਮਿਲ ਕੇ ਛਬੀਲ ਲਾ ਰਹੇ ਆ। ਇਹੋ ਹੀ ਇੱਕ ਸੂਬਾ ਪੰਜਾਬ ਦਾ ਜਿੱਥੇ ਵੀ ਇਸ ਤਰ੍ਹਾਂ ਛਬੀਲ ਲਾਉਂਦੇ ਆ। ਆਪਾਂ ਬਾਹਰ ਵੀ ਜਾਂਦੇ ਦੇਖਦੇ ਆ, ਪਾਣੀ ਨਹੀਂ ਕੋਈ ਦਿੰਦਾ, ਪਰ ਇੱਥੇ ਵਧੀਆ ਲੱਗਾ ਸਾਨੂੰ ਪੰਜਾਬ ਦੀ ਧਰਤੀ ਤੇ ਆ ਕੇ। ਪੰਜਾਬ ਦੇ ਅਸਰ ਕ- ਕਰਦੇ ਰਹਿੰਦੇ ਲੋਕੀ ਛਬੀਲ ਦਾ, ਗੁਰੂ ਪੀਰਾਂ ਨੂੰ ਮੰਨਣ ਵਾਲੇ ਲੋਕ ਹੈ ਜੀ।
ਅੱਜ ਵਾਰਡ ਨੰਬਰ ਜਿਹੜੀ ਇੱਕ ਹੈ, ਉੱਥੋਂ ਦੇ ਵਾਰਡ ਇੰਚਾਰਜ ਸਾਡੇ ਬਲਕਾਰ ਸਿੰਘ ਸੋਹਲ ਜੀ, ਉਹਨਾਂ ਨੇ ਬਾਬਾ ਅਰ- ਅਰਜਨ ਦੇਵ ਜੀ ਦੇ, ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਜਿਹੜਾ ਹਰ ਸਾਲ ਦੀ ਤਰ੍ਹਾਂ ਉਪਰਾਲਾ ਜਿਹੜਾ ਕਰਦੇ ਨੇ, ਗਰਮੀ ਦਾ ਮੌਸਮ ਹੁੰਦਾ ਹੈ ਹਰ ਸਾਲ, ਤੇ ਇਹ ਸੇਵਾ ਜਿਹੜੀ ਛਬੀਲ ਦੀ ਸੇਵਾ ਜੋ ਹਰ ਸਾਲ ਦੀ ਤਰ੍ਹਾਂ ਸਾਡੇ ਸਰਦਾਰ, ਸਾਡੇ ਵੱਡੇ ਜਿਹੜੇ ਸਰਦਾਰ ਬਲਕਾਰ ਸਿੰਘ ਸੋਹਲ ਜੀ ਨੇ, ਉਹ ਇੱਕ ਹਰ ਸਾਲ ਦੀ ਤਰ੍ਹਾਂ ਇਹ ਉਪਰਾਲਾ ਕਰਦੇ ਨੇ ਤੇ ਅੱਜ ਉਹਨਾਂ ਨੇ ਫੇਰ ਉਸੇ ਸੰਬੰਧ 'ਚ ਇੱਕ ਲੜੀ ਰੱਖੀ ਹੈ, ਉਹ ਕੜੀ ਹਮੇਸ਼ਾ ਜੋੜਦੇ ਰਹੇ ਹੈ ਤੇ ਮੈਂ ਬਹੁਤ ਆਪਣੇ ਆਪ ਨੂੰ ਸੁਭਾਗਿਆਸ਼ਾਲੀ ਸਮਝਦਾ ਕਿ ਉਹ ਮੈਨੂੰ ਹਰ ਸਾਲ ਦੀ ਤਰ੍ਹਾਂ ਇੱਥੇ ਬੁਲਾਉਂਦੇ ਹੈ ਤੇ ਮੈਨੂੰ ਵੀ ਇਹ ਸੇਵਾ ਕਰਨ ਦਾ ਮੌਕਾ ਦਿੰਦੇ ਹੈ। ਮੈਂ ਉਹਨਾਂ ਨੂੰ ਇਸ ਮੌਕੇ 'ਤੇ ਬਹੁਤ ਬਹੁਤ ਵਧਾਈ ਦਿੰਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਯੂਥ ਨੂੰ ਇਹੀ ਮੈਸੇਜ ਹੈ ਕਿ ਅੱਜ ਜਿਵੇਂ ਸਾਡੇ ਬਜ਼ੁਰਗ ਲੋਕਾਂ ਦੀ ਸੇਵਾ ਭਾਅ ਨਾਲ ਅੱਜ ਅੱਜ ਖੜ੍ਹੇ ਹੈ, ਤੇ ਯੂਥ ਨੂੰ ਵੀ ਮੈਨੂੰ ਲੱਗਦਾ ਕਿ ਅੱਜ ਦੀ ਦਿਹਾੜੀ ਇਹ ਜਿਹੇ ਉਪਰਾਲੇ ਕਰਨੇ ਚਾਹੀਦੇ ਹੈ। ਜਿਵੇਂ ਲੋਕ ਕਹਿੰਦੇ ਕਿ ਅੱਜ ਦੀ ਡੇਟ 'ਚ ਜਿਹੜਾ ਪੰਜਾਬ ਹੈ ਉਹ ਨਸ਼ਿਆਂ 'ਚ ਡੁੱਬ ਚੁੱਕਿਆ ਹੈ, ਤੇ ਜੇ ਅਸੀਂ ਉਹਨਾਂ ਨੂੰ ਧਰਮ ਦੇ ਰਾਹ 'ਤੇ ਰੱਖੀਏ, ਧਰਮ ਦੇ ਰਾਹ 'ਤੇ ਲੈ ਕੇ ਆਈਏ, ਜਿਹੜੇ ਜਿਹੜੇ ਸਾਡੇ ਗੁਰੂ ਸਾਹਿਬਾਨ ਨੇ ਜਿਹੜੀ ਸਿੱਖਿਆ ਸਾਨੂੰ ਦਿੱਤੀ ਹੈ, ਪੰਜਾਬ ਨੂੰ ਦਿੱਤੀ ਹੈ, ਉਸ ਰਾਹ 'ਤੇ ਚੱਲੀਏ, ਤੇ ਮੈਂ ਮੰਨਦਾ ਹਾਂ ਕਿ ਜਿਹੜਾ ਇਹ ਨਸ਼ਿਆਂ ਦਾ ਜਿਹੜਾ ਅੱਜ ਦੀ ਡੇਟ 'ਚ ਇੱਥੇ ਚੱਲ ਪ੍ਰਕੋਪ ਹੋਇਆ ਹੈ, ਉੱਥੋਂ ਕਿਤੇ ਨਾ ਕਿਤੇ ਸਾਨੂੰ ਨਿਜਾਤ ਮਿਲੇਗੀ। ਜਿਹੜੇ ਗੁਰੂਆਂ ਦਾ ਸਾਡੇ ਉੱਤੇ ਆਸ਼ੀਰਵਾਦ ਬਣਿਆ ਰਹੇਗਾ ਤੇ ਪੰਜਾਬ ਵੀ ਹੱਸਦਾ ਵਸਦਾ ਰਹੇਗਾ।
ਅੱਜ ਅੱਜ ਦੇ ਦਿਹਾੜੇ ਦੇ ਛਬੀਲ ਕੀਤੀ, ਨਾਂ ਦੱਸ ਦਿਓ, ਵਾਰਡ ਕੋਡ ਤੋਂ।
ਮੈਂ ਬਲਕਾਰ ਸਿੰਘ ਸੋਹਲ, ਭਾਰਤੀ ਜਨਤਾ ਪਾਰਟੀ ਵੱਲੋਂ ਵਾਰਡ ਨੰਬਰ ਇੱਕ ਦਾ ਇੰਚਾਰਜ। ਅੱਜ ਦਾ ਸਾਡਾ ਸ਼ਹੀਦੀ ਦਾ ਦਿਹਾੜਾ, ਸਾਡੇ ਸਭ ਤੋਂ ਪਹਿਲੇ ਸ਼ਹੀਦ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਉਸ ਸਮੇਂ ਦੇ ਮੁਗਲ ਹਾਕਮਾਂ ਨੇ ਤਸੀਹੇ ਦੇ ਕੇ ਸ਼ਹੀਦ ਕੀਤਾ, ਪਰ ਉਹ ਆਪਣੇ ਸੱਚ ਤੇ ਆਪਣੇ ਹੱਕ ਤੇ ਕਾਇਮ ਰਹੇ, ਉਹਨਾਂ ਦੇ ਅੱਗੇ ਝੁਕੇ ਨਹੀਂ। ਅਸੀਂ ਗੁਰੂ ਅਮਰਦਾਸ ਐਵਨਿਊ ਵੈਲਫੇਅਰ ਕੌਂਸਲ ਵੱਲੋਂ, ਮੇਰੀ ਮੇਰੀ ਵਾਰਡ ਵੱਲੋਂ ਰਲ ਮਿਲ ਕੇ ਹਰੇਕ ਸਾਲ ਛਬੀਲ ਲਾਉਂਦੇ ਹਾਂ। ਸੰਨ ਦੋ ਹਜ਼ਾਰ ਇੱਕ ਤੋਂ ਲਾ ਰਹੇ ਹਾਂ। ਇਹ ਸ਼ਾਇਦ ਇਸ ਵਾਰੀ ਸਾਡੀ ਪੱਚੀਵੀਂ ਛਬੀਲ ਆ ਔਰ ਸੰਗਤਾਂ ਦੇ ਸਹਿਯੋਗ ਨਾਲ ਅਸੀਂ ਹਰੇਕ ਵਾਰ ਇਹ ਛਬੀਲ ਲਾਉਂਦੇ ਹਾਂ। ਛਬੀਲ ਲਾ ਕੇ ਇਹ ਕੁਦਰਤ ਵੱਲੋਂ ਹੀ ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਬਹੁਤ ਤਪਸ਼ ਪੈ ਰਹੀ ਹੁੰਦੀ ਆ ਤੇ ਛਬੀਲ ਦਾ ਦਿਹਾੜਾ ਦਿਹਾੜਾ ਵੀ ਉਦੋਂ ਆਉਂਦਾ ਜਦੋਂ ਬਹੁਤ ਤਪਸ਼ ਆ। ਅੱਜ ਤੁਸੀਂ ਜੇ ਵੇਖੋ ਤੇ ਸੜਕ ਦੇ ਉੱਤੇ ਤੁਰਨਾ, ਕੱਪੜੇ ਪਾ ਕੇ ਤੁਰਨਾ ਔਖਾ, ਜੇ ਤੁਸੀਂ ਨੰਗੇ ਪੈਰ ਸੜਕ ਤੇ ਤੁਰੋ ਤੁਹਾਨੂੰ ਪਤਾ ਲੱਗ ਜਾਂਦਾ ਕੀ ਹਾਲਤ ਆ। ਔਰ ਇਹੋ ਜਿਹੇ ਮੌਸਮ ਦੇ ਵਿੱਚ ਧੰਨ ਉਹ ਮਹਾਂਪੁਰਖ ਜਿਹੜਾ ਇੱਕ ਬਲਦੀ ਹੋਈ ਤੱਤੀ ਤਵੀ ਦੇ ਉੱਤੇ ਵੀ ਬੈਠ ਗਿਆ, ਪਰ ਆਪਣੇ ਅਹਿਦ ਦੇ ਉੱਤੇ ਕਾਇਮ ਰਿਹਾ। ਉਹਨਾਂ ਦੀ ਯਾਦ ਵਿੱਚ ਅਸੀਂ ਹਰੇਕ ਸਾਲ ਇਹ ਛਬੀਲ ਲਾਉਂਦੇ ਹਾਂ, ਸੰਗਤਾਂ ਦੇ ਵਿੱਚ ਠੰਡਾ ਮਿੱਠਾ ਜਲ ਵਰਤਾਉਂਦੇ ਹਾਂ, ਆਪਣੀ ਸਮਰੱਥਾ ਮੁਤਾਬਕ ਕੋਈ ਲੰਗਰ ਵੀ ਵਰਤਾਉਂਦੇ ਹਾਂ ਔਰ ਆਏ ਗਏ ਸੰਗਤ ਦੀ ਸੜਕ ਦੇ ਉੱਤੇ ਲੰਘਦਿਆਂ ਦੀ ਸੇਵਾ ਕਰਦੇ ਹਾਂ ਔਰ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਸਾਨੂੰ ਬਲ ਬਖਸ਼ਦਾ ਰਹੇ। ਅਸੀਂ ਜਿੰਨਾ ਚਿਰ ਸਾਡੇ ਸਾਹ ਨੇ, ਸਾਡੇ ਸਾਥੀਆਂ ਦੇ ਸਾਹ ਨੇ, ਅਸੀਂ ਇਹ ਲਗਾਉਂਦੇ ਰਹੀਏ।
ਕਿੰਨੇ ਤੋਂ ਕਿੰਨੇ ਤੱਕ ਚੱਲੇਗਾ ਜੀ?
ਇਹ ਛਬੀਲ ਅਸੀਂ ਦਸ ਵਜੇ ਅਰਦਾਸ ਦਾ ਸਾਡਾ ਧਈਆ ਸੀ, ਜਿਹੜਾ ਅਸੀਂ ਕੁਝ ਸਮਾਨ ਅੱਗੇ ਪਿੱਛੇ ਆਉਣ ਕਰਕੇ ਸਾਢੇ ਦਸ ਵਜੇ ਅਰਦਾਸ ਕੀਤੀ ਹੈ ਔਰ ਸਾਡਾ ਧਈਆ ਅਸੀਂ ਪੰਜ ਵਜੇ ਤੱਕ ਇਹ ਛਬੀਲ ਜਿਹੜੀ ਚਲਾਉਣੀ। ਇੱਕ ਵਜੇ ਇੱਥੇ ਲੰਗਰ ਦੀ ਸ਼ੁਰੂਆਤ ਹੋਏਗੀ ਔਰ ਤਿੰਨ ਕੁ ਵਜੇ ਨਾ ਭੰਗੂਰ ਲੰਗਰ ਦਾ ਪ੍ਰਸ਼ਾਦ ਵਰਤਾਇਆ ਜਾਏਗਾ ਔਰ ਉਸ ਤੋਂ ਬਾਅਦ ਫਿਰ ਇਹ ਜਲ ਪਾਣੀ ਵਰਤਾਇਆ ਜਾਏ, ਜਿਹੜਾ ਅਸੀਂ ਕੋਸ਼ਿਸ਼ ਕਰਾਂਗੇ ਪੰਜ ਕੁ ਵਜੇ ਤੱਕ ਚੱਲਦਾ ਰਹੇ।
ਨਾ ਬੋਲੋ।
ਮੈਂ ਤਰੁਣ ਅਰੋੜਾ, ਕੋ ਕਨਵੀਨਰ ਸਵੱਛ ਭਾਰਤ ਅਭਿਆਨ ਭਾਜਪਾ। ਅੱਜ ਸਾਡੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਇਹ ਜੋ ਗੁਰੂ ਅਮਰਦਾਸ ਐਵਨਿਊ ਤੋਂ ਸ੍ਰੀ ਪ੍ਰਕਾਸ਼ ਸਿੰਘ ਸੋਹਲ ਜੀ, ਜੋ ਸਾਡੇ ਇੱਥੇ ਹ- ਪੂਰੇ ਵਾਰਡ ਦੇ ਇੰਚਾਰਜ ਨੇ, ਉਹਨਾਂ ਵੱਲੋਂ ਛਬੀਲ ਦਾ ਲੰਗਰ ਲਗਾਇਆ ਗਿਆ ਹੈ। ਮੈਂ ਪਹਿਲਾਂ ਇਸ ਦਿਨ ਤੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਕਿ ਇਹਨਾਂ ਨੇ ਲੰਗਰ ਲਗਾਇਆ ਇੱਥੇ ਤੇ ਔਰ ਆਉਣ ਵਾਲੇ ਸੂ ਸਮੂਹ ਸੰਗਤਾਂ ਨੂੰ ਅਪੀਲ ਕਰਦਾ ਕਿ ਇੱਥੋਂ ਸਾਰਾ ਆਪਣਾ ਪ੍ਰਸ਼ਾਦ ਛਕ ਕੇ ਜਾਣ ਔਰ ਅ- ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਜਾਣ।
ਕੌਣ ਕੌਣ ਮੈਂਬਰ ਅੱਜ ਸੇਵਾ 'ਚ ਹਾਜ਼ਰ ਹੋਏ?
ਸਾਡੇ ਜੇ ਗੌਰਵ ਖੰਨਾ ਜੀ, ਸਾਡੇ ਹਲਕੇ ਦੇ ਇੰਚਾਰਜ ਬਲਕਾ- ਅ, ਕੁਮਾਰ ਅਮਿਤ ਜੀ, ਸਾਡੇ ਇਹਦੇ ਵਾਰਡ ਦੇ ਇੰਚਾਰਜ ਬਲਕਾਰ ਸਿੰਘ ਸੋਹਲ ਜੀ ਇੱਥੇ ਉਪਸਥਿਤ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਨੂੰ ਵੀ ਇੱਥੇ ਮਹਾਰਾਜ ਜੀ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜੋ ਅੱਜ ਦਿਹਾੜਾ ਮਨਾਇਆ ਜਾ ਰਿਹਾ, ਤਾਂ ਵੇਖ ਸਕਦੇ ਹੋ ਕਿ ਠੰਡੇ ਮਿੱਠੇ ਜਲ ਦੀਆਂ ਜਿਹੜੀਆਂ ਛਬੀਲਾਂ ਦੀ ਸੇਵਾ ਕੀਤੀ ਜਾ ਰਹੀ ਹੈ ਸੇਵਾਦਾਰਾਂ ਦੇ ਵੱਲੋਂ। ਤਸਵੀਰਾਂ ਗੁਰੂ ਅਮਰਦਾਸ ਐਵਨਿਊ ਅਜਨਾਲਾ ਰੋਡ ਦੀਆਂ ਨੇ, ਜਿੱਥੇ ਸੰਗਤਾਂ ਵੱਲੋਂ ਗੁਰੂ ਅਮਰਦਾਸ ਕੌਂਸਲ ਵੱਲੋਂ ਸਾਂਝੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜੋ ਹੈ ਸੇਵਾ ਕੀਤੀ ਜਾ ਰਹੀ ਹੈ। ਤਾਂ ਸੰਗਤਾਂ ਦੇ ਰੂਪ ਵਿੱਚ ਤਮਾਮ ਜਿਹੜੇ ਕਾਰਜਕਰਤਾ ਨੁਮਾਇੰਦੇ ਨੇ, ਉਹ ਸੇਵਾ ਕਰਦੇ ਪਏ ਨੇ।